Panjab University ਦੇ ਚੱਲ ਰਹੇ ਸੰਘਰਸ਼ ਲਈ ਇੱਕ ਨਜ਼ਮ ਤੁਹਾਡੀ ਨਜ਼ਰ ਕਰਨ ਜਾ ਰਿਹਾ। ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਪੰਜਾਬ ਨੂੰ ਜੋਹ ਕੇ ਵੇਖਿਆ ਜਾ ਰਿਹਾ, ਟੋਹ ਕੇ ਵੇਖਿਆ ਜਾ ਰਿਹਾ ਕਿ ਪੰਜਾਬ ਦੇ ਰਗਾਂ 'ਚ ਜਿਹੜਾ ਖੂਨ ਵਗ ਵਗਦਾ ਉਹ 'ਚ ਕਿੰਨੀ ਕੁ ਜੁਰਤ ਹੈ। ਇਹ ਵਾਰੀ-ਵਾਰੀ ਸਾਨੂੰ ਚੈੱਕ ਕੀਤਾ ਜਾਂਦਾ, ਸਾਨੂੰ ਪਰਖਿਆ ਜਾਂਦਾ। ਉਸੇ ਸੰਬੰਧ 'ਚ ਇੱਕ ਨਜ਼ਮ ਜਿਹੜੀ ਕਿ ਪੰਜਾਬ ਦੇ ਹਰੇਕ ਸੰਘਰਸ਼ ਦੇ ਵੇਲੇ ਮੈਨੂੰ ਇਹ ਲੱਗਦੀ ਹੈ ਕਿ ਇਹ ਇਸੇ ਲਈ ਲਿਖੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਅਸੀਂ ਕਿਸ ਮਿੱਟੀ ਦੇ ਬਣੇ ਹਾਂ, ਅਸੀਂ ਕਿਸ ਮਿੱਟੀ ਦੇ ਬਣੇ ਹਾਂ, ਉਹ ਕਰ ਜ਼ਬਰ ਪਰਖਦੇ ਨੇ। ਅਸੀਂ ਕਿਸ ਮਿੱਟੀ ਦੇ ਬਣੇ ਹਾਂ, ਉਹ ਕਰ ਜ਼ਬਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਕਿ ਮੰਜ਼ਿਲ ਤੇ ਸਾਡਾ ਜਾਣਾ ਉਹਨਾਂ ਦੇ ਨਹੀਂ ਮੁਆਫਿਕ। ਕਿ ਮੰਜ਼ਿਲ ਤੇ ਸਾਡਾ ਜਾਣਾ ਉਹਨਾਂ ਦੇ ਨਹੀਂ ਮੁਆਫਿਕ। ਕਦੇ ਚਾਲ ਪਰਖਦੇ ਨੇ, ਕਦੇ ਚਾਲ ਪਰਖਦੇ ਨੇ, ਕਦੇ ਡਗਰ ਪਰਖਦੇ ਨੇ। ਕਦੇ ਚਾਲ ਪਰਖਦੇ ਨੇ, ਕਦੇ ਡਗਰ ਪਰਖਦੇ ਨੇ। ਹੋ ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਹੋ ਗੈਰਤ ਮੇਰੀ ਚੋਂ ਆਵੇ ਬਗਾਵਤ ਦੀ ਬੋ ਉਹਨਾਂ ਨੂੰ। ਹੋ ਗੈਰਤ ਮੇਰੀ ਚੋਂ ਆਵੇ ਬਗਾਵਤ ਦੀ ਬੋ ਉਹਨਾਂ ਨੂੰ। ਮੈਂ ਕਿੱਥੇ ਕੁ ਜਾ ਕੇ ਡਰਨਾ, ਮੈਂ ਕਿੱਥੇ ਕੁ ਜਾ ਕੇ ਡਰਨਾ, ਮੈਂ ਕਿੱਥੇ ਕੁ ਜਾ ਕੇ ਡਰਨਾ, ਉਹ ਡਰ ਡਰ ਪਰਖਦੇ ਨੇ। ਹੋ ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਹੋ ਮੁੱਠੀ ਮੇਰੀ ਚ ਹੋ ਗਏ ਅੰਗਿਆਰ ਬੁਝ ਕੇ ਕੋਲੇ। ਹੋ ਮੁੱਠੀ ਮੇਰੀ ਚ ਹੋ ਗਏ ਅੰਗਿਆਰ ਬੁਝ ਕੇ ਕੋਲੇ। ਉਹ ਤੱਤੀ ਹਵਾ ਦਾ ਰੁੱਖ ਮੇਰੇ ਵੱਲ ਕਰ ਪਰਖਦੇ ਨੇ। ਤੱਤੀ ਹਵਾ ਦੇ ਰੁੱਖ ਨੂੰ ਮੇਰੇ ਵੱਲ ਕਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਹੱਕਾਂ ਦੇ ਗੀਤ ਗੂੰਜੇ, ਰਾਤੀਂ ਉਹ ਸੌਂ ਸਕੇ ਨਾ। ਹੱਕਾਂ ਦੇ ਗੀਤ ਗੂੰਜੇ, ਰਾਤੀਂ ਉਹ ਸੌਂ ਸਕੇ ਨਾ। ਉਹ ਕੰਨਾਂ 'ਚ ਤੇਲ ਕੌੜਾ, ਹੋ ਕੰਨਾਂ 'ਚ ਤੇਲ ਕੌੜਾ, ਉਹ ਭਰ ਭਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਮੇਰੀ ਰਤ 'ਚ ਹੋਰ ਕਿੰਨਾ, ਮੇਰੀ ਰਤ ਵਿੱਚ ਹੋਰ ਕਿੰਨਾ, ਮੇਰੀ ਰਤ 'ਚ ਹੋਰ ਕਿੰਨਾ ਜੁਰਤਾਂ ਦਾ ਅੰਸ਼ ਬਾਕੀ। ਮੇਰੀ ਰਤ 'ਚ ਹੋਰ ਕਿੰਨਾ ਹੋ ਜੁਰਤਾਂ ਦਾ ਅੰਸ਼ ਬਾਕੀ। ਉਹ ਚੂਸੇ ਲਹੂ ਚੋਂ ਸੈਂਪਲ, ਉਹ ਭਰ ਭਰ ਪਰਖਦੇ ਨੇ। ਹੋ ਰੋੜਾਂ ਤੇ ਪਾ ਲਿਆ ਕਿੰਜ, ਓਏ ਸੌਂਦਾ ਏ ਨੀਂਦ ਸੁੱਖ ਦੀ। ਹੋ ਰੋੜਾਂ ਤੇ ਪਾ ਲਿਆ ਕਿੰਜ, ਸੌਂਦਾ ਏ ਨੀਂਦ ਸੁੱਖ ਦੀ। ਹੋ ਮਖਮਲ ਦੇ ਰਾਤੀਂ ਉੱਠ ਉੱਠ ਉਹ ਬਿਸਤਰ ਪਰਖਦੇ ਨੇ। ਉਹ ਮਖਮਲ ਦੇ ਰਾਤੀਂ ਉੱਠ ਉੱਠ ਉਹ ਬਿਸਤਰ ਪਰਖਦੇ ਨੇ। ਹੋ ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ। ਕਦੇ ਸਿਦਕ ਪਰਖਦੇ ਨੇ, ਕਦੇ ਸਬਰ ਪਰਖਦੇ ਨੇ।